ਹਰ ਹਰ ਚਰਨ ਹਿਰਦੈ ਉਰ ਧਾਰੇ। ਸਾਹਿਬ ਜੀ ਬਚਨ ਕਰਦੇ ਨੇ ਕਿ ਭਾਈ, ਪਰਮਾਤਮਾ ਦੇ ਚਰਨ ਸਦਾ ਆਪਣੇ ਹਿਰਦੇ ਦੇ ਵਿੱਚ ਚੰਗੀ ਤਰ੍ਹਾਂ ਸਾਂਭ ਕੇ ਰੱਖ। ਸਤਿਗੁਰਾਂ ਦੇ ਚਰਨ ਜਦੋਂ ਆਪਣੇ ਹਿਰਦੇ ਦੇ ਵਿੱਚ ਟਿਕਾ ਲਵੇਂਗਾ, ਸਾਂਭ ਕੇ ਰੱਖੇਗਾ। ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਰਹਾਉ। ਪਾਤਸ਼ਾਹ ਕਹਿੰਦੇ ਨੇ, ਫਿਰ ਆਪਣੇ ਗੁਰੂ ਨੂੰ, ਮਾਲਕ ਪ੍ਰਭੂ ਨੂੰ ਸਿਮਰ ਕੇ ਅਸਾਂ ਜੀਵਾਂ ਦੇ ਸਾਰੇ ਕੰਮ ਸਿਰੇ ਚੜ੍ਹ ਸਕਦੇ ਹਨ। ਭਾਵੇਂ ਤੇਰਾ ਕੋਈ ਸੰਸਾਰਕ ਕੰਮ ਹੈ, ਸੰਸਾਰ ਦੇ ਵਿੱਚ ਵੀ ਬੜੇ ਕੰਮ ਨੇ ਸਾਡੇ, ਜ਼ਿਆਦਾਤਰ ਅਸੀਂ ਸੰਸਾਰ ਦੇ ਕੰਮਾਂ ਨੂੰ ਹੀ ਵੇਖਦੇ ਹਾਂ। ਗੁਰੂ ਜੀ ਦੇ ਚਰਨਾਂ 'ਚ ਆ ਕੇ ਸੰਸਾਰ ਦੇ ਕੰਮਾਂ ਦੀਆਂ ਅਰਦਾਸਾਂ ਹੁੰਦੀਆਂ ਨੇ। ਪਰ ਪਾਤਸ਼ਾਹ ਕਹਿੰਦੇ, ਤੂੰ ਸਿਮਰਨ ਕਰਿਆ ਕਰ, ਅਕਾਲ ਪੁਰਖ ਵਾਹਿਗੁਰੂ ਜੀ ਦੀ, ਪ੍ਰਮਾਤਮਾ ਦੀ ਯਾਦ ਦੇ ਵਿੱਚ ਜੁੜਿਆ ਕਰ। ਨਾਮ ਜਪਣ ਦੇ ਨਾਲ ਜਿੰਨੇ ਵੀ ਤੇਰੇ ਕਾਰਜ ਨੇ ਉਹ ਸਾਰੇ ਸਫਲੇ ਹੋ ਜਾਣਗੇ, ਕੇਵਲ ਸੰਸਾਰ ਦੇ ਹੀ ਨਹੀਂ। ਪਾਤਸ਼ਾਹ ਕਹਿੰਦੇ, ਨਾਮ ਦੇ ਵਿੱਚ ਏਡੀ ਵੱਡੀ ਪਾਵਰ ਹੈ, ਏਡੀ ਵੱਡੀ ਤਾਕਤ ਦਾ ਹੈ ਉਸ ਅਕਾਲ ਪੁਰਖ ਜੀ ਦੇ ਨਾਮ ਵਿੱਚ। ਤੇਰੇ ਇੱਥੇ ਦੇ ਕਾਰਜ ਵੀ ਸਫਲੇ ਹੋਣਗੇ ਤੇ ਅੱਗੇ ਜਦੋਂ ਫਿਰ ਇਹ ਸੰਸਾਰ ਤੋਂ ਪਰੇ ਨਿਰੰਕਾਰ ਦੀ ਦਰਗਾਹ ਦੇ ਵਿੱਚ ਜਾ ਕੇ ਹਾਜ਼ਰ ਹੋਣਾ ਹੈ, ਉੱਥੇ ਵੀ ਪਾਤਸ਼ਾਹ ਕਹਿੰਦੇ ਤੇਰੇ ਕਾਰਜ ਨਾਮ ਨੇ, ਜਪੇ ਹੋਏ ਨਾਮ ਨੇ, ਪਵਿੱਤਰ ਨਾਮ ਨੇ ਸਫਲ ਕਰ ਦੇਣੇ ਹਨ। ਉੱਥੇ ਵੀ ਜਾ ਕੇ ਤੈਨੂੰ ਨਾਮ ਜਪਿਆ ਜਿਹੜਾ ਉਹਦਾ ਫਲ ਮਿਲੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਭਾਈ ਤੂੰ ਸਦਾ ਉਸ ਅਕਾਲ ਪੁਰਖ ਨੂੰ, ਪਰਮਾਤਮਾ ਨੂੰ ਜਪਿਆ ਕਰ, ਉਹਦਾ ਸਿਮਰਨ ਕਰਿਆ ਕਰ। ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨ ਹਿਰਦੈ ਉਰ ਧਾਰੇ, ਹਿਰਦੇ ਦੇ ਵਿੱਚ ਸਾਂਭ ਲੈ। ਗੁਰੂ ਪਾਤਸ਼ਾਹ ਜੀਆਂ ਦੇ ਚਰਨ ਕੀ ਨੇ? ਸਤਿਗੁਰਾਂ ਦਾ ਪਵਿੱਤਰ ਉਪਦੇਸ਼, ਪਾਵਨ ਉਪਦੇਸ਼, ਇਹਨੂੰ ਆਪਣੇ ਹਿਰਦੇ ਦੇ ਵਿੱਚ ਚੰਗੀ ਤਰ੍ਹਾਂ ਸਾਂਭ ਕੇ ਰੱਖ। ਰਹਾਉ। ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ।
ਸਾਹਿਬ ਜੀ ਕਹਿੰਦੇ ਸੁਣੋ ਭਾਈ, ਸਾਰੀਆਂ ਵਿਚਾਰਾਂ ਦਾ ਨਿਚੋੜ ਪੁੰਨ, ਪੂਜਾ, ਦਾਨ। ਸਾਹਿਬ ਜੀ ਕਹਿੰਦੇ ਨਾ ਸਾਰੀਆਂ ਵਿਚਾਰਾਂ ਦਾ ਨਿਚੋੜ ਇਹ ਹੈ ਕਿ ਪਰਮਾਤਮਾ ਦੀ ਸਿਫਤ ਸਲਾਹ ਹੀ ਪਰਮਾਤਮਾ ਦੀ ਪੂਜਾ ਹੈ, ਪਰਮਾਤਮਾ ਦੀ ਸਿਫਤ ਸਲਾਹ ਹੀ ਪੁੰਨ ਦਾਨ ਹੈ। ਇਹੀ ਪਾਤਸ਼ਾਹ ਜੀ ਕਹਿੰਦੇ ਸਿਮਰਨ ਦੇ ਵਿੱਚ ਸਾਰੀਆਂ ਬਰਕਤਾਂ ਨੇ, ਇਸ ਕਰਕੇ ਤੂੰ ਅਕਾਲ ਪੁਰਖ ਦਾ ਸਿਮਰਨ ਕਰਿਆ ਕਰ। ਗੁਣ ਗਾਵਤ ਅਤੁਲ ਸੁਖ ਪਾਇਆ, ਠਾਕੁਰ ਅਗੰਮ ਅਪਾਰੇ। ਪਾਤਸ਼ਾਹ ਜੀ ਕਹਿੰਦੇ ਨੇ ਭਾਈ, ਅਤੁੱਲ ਜਿਹੜਾ ਤੋਲਿਆ ਨਹੀਂ ਜਾ ਸਕਦਾ, ਮਿਣਿਆ ਨਹੀਂ ਜਾ ਸਕਦਾ, ਨਾਪਿਆ ਨਹੀਂ ਜਾ ਸਕਦਾ, ਤੋਲ ਨਾਪ ਤੋਂ ਪਰੇ ਦੀ ਅਵਸਥਾ। ਤੇ ਪਾਤਸ਼ਾਹ ਕਹਿੰਦੇ ਜਦੋਂ ਅਪਹੁੰਚ ਤੇ ਬੇਅੰਤ ਮਾਲਕ ਪ੍ਰਭੂ ਦੇ ਗੁਣਾਂ ਨੂੰ ਗਾਉਂਦਿਆਂ ਮਨੁੱਖ ਨੂੰ ਫਿਰ ਬੇਅੰਤ ਸੁੱਖ ਪ੍ਰਾਪਤ ਹੋ ਜਾਂਦੇ ਨੇ, ਜਿਨ੍ਹਾਂ ਦਾ ਕੋਈ ਤੋਲ ਨਾਪ ਨਹੀਂ ਹੈ। ਇੰਨੇ ਸੁੱਖ ਕੇਵਲ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕੀਤਿਆਂ, ਨਾਮ ਜਪਿਆਂ ਤੈਨੂੰ ਪ੍ਰਾਪਤ ਹੋ ਜਾਣਗੇ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਸਾਹਿਬ ਜੀ ਕਹਿੰਦੇ ਭਾਈ, ਜਿਨ੍ਹਾਂ ਮਨੁੱਖਾਂ ਨੂੰ ਪਰਮਾਤਮਾ ਨੇ ਆਪਣੇ ਸੇਵਕ ਬਣਾ ਲਿਆ ਹੈ, ਉਹਨਾਂ ਦੇ ਕਰਮਾਂ ਦਾ ਲੇਖਾ ਮੁੜ ਨਹੀਂ ਪੁੱਛਦਾ ਹੈ। ਜਿਹੜੇ ਸੇਵਕ ਬਣ ਗਏ ਨੇ, ਜਿਹੜੇ ਗੁਰੂ ਜੀ ਦੇ ਪਾਵਨ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਉਂਦੇ ਨੇ, ਸਤਿਗੁਰਾਂ ਦੇ ਦੱਸੇ ਮਾਰਗ ਤੇ ਚੱਲਦੇ ਨੇ, ਗੁਰੂ ਵਾਲੇ ਬਣ ਕੇ ਨਾਮ ਜਪਦੇ ਹਨ, ਪਾਤਸ਼ਾਹ ਕਹਿੰਦੇ ਉਹਨਾਂ ਦੇ ਕਰਮਾਂ ਦਾ ਲੇਖਾ ਨਹੀਂ ਕੋਈ ਪੁੱਛਦਾ ਹੈ, ਲੇਖਾ ਹੀ ਖਤਮ ਹੋ ਜਾਂਦਾ। ਧਰਮ ਰਾਏ ਅਬ ਕਹਾਂ ਕਰੈਗੋ, ਜੋ ਫਾਟਿਓ ਸਗਲੋ ਲੇਖਾ। ਪਾਤਸ਼ਾਹ ਕਹਿੰਦੇ ਲੇਖੇ ਹੀ ਖਤਮ ਹੋ ਜਾਂਦੇ ਹਨ ਭਾਈ, ਇਸ ਕਰਕੇ ਤੂੰ ਨਾਮ ਜਪਿਆ ਕਰ ਪਰਮਾਤਮਾ ਦਾ, ਪਰਮਾਤਮਾ ਦਾ ਸੇਵਕ ਬਣ, ਫਿਰ ਤੇਰੇ ਸਾਰੇ ਕੀਤੇ ਕਰਮਾਂ ਦੇ ਲੇਖੇ ਦੇ ਕਾਗਜ਼ ਪਾੜੇ ਜਾਣਗੇ। ਫਿਰ ਅਕਾਲ ਪੁਰਖ ਵਾਹਿਗੁਰੂ ਆਪਣੇ ਸੇਵਕਾਂ ਤੋਂ, ਆਪਣੇ ਪਿਆਰਿਆਂ ਤੋਂ ਲੇਖਾ ਨਹੀਂ ਪੁੱਛਦਾ ਹੈ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਇਸ ਕਰਕੇ ਸਤਿਗੁਰੂ ਜੀ ਵੱਡਿਆਂ ਦੀ ਮੋਹਰ ਲਾ ਕੇ ਵਚਨ ਕਰਦੇ ਨੇ, ਹੇ ਨਾਨਕ, ਮੈਂ ਵੀ ਪ੍ਰਮਾਤਮਾ ਦੇ ਰਤਨ ਵਰਗੇ ਕੀਮਤੀ ਨਾਮ ਨੂੰ ਆਪਣੇ ਗਲੇ ਦੇ ਵਿੱਚ ਪਰੋ ਲਿਆ ਹੈ।
ਨਾਮ ਸਤਿਗੁਰ ਪਾਤਸ਼ਾਹ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਹੀਰਿਆਂ ਜਵਾਹਰਾਤਾਂ ਦੇ ਨਾਲੋਂ ਵੀ ਮਹਿੰਗਾ ਹੈ। ਹੀਰੇ ਜਵਾਹਰਾਤ ਇਸ ਸੰਸਾਰ ਤੇ ਉਹਨਾਂ ਦਾ ਵਪਾਰ ਹੁੰਦਾ ਹੈ, ਮੁੱਲ ਖਰੀਦੇ ਜਾਂਦੇ ਨੇ, ਕੀਮਤ ਉਹਨਾਂ ਦੀ ਪੈਂਦੀ ਹੈ, ਪਰ ਨਾਮ ਨੂੰ ਖਰੀਦਿਆ ਨਹੀਂ ਜਾ ਸਕਦਾ ਹੈ, ਨਾਮ ਵੇਚਿਆ ਨਹੀਂ ਜਾ ਸਕਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਤੇ ਹੀਰਿਆਂ ਜਵਾਹਰਾਤਾਂ ਦੇ ਨਾਲੋਂ ਵੀ ਮਹਿੰਗੀ ਵਸਤੂ ਹੈ ਨਾਮ। ਇਸ ਕਰਕੇ ਮੈਂ ਵੀ ਉਸ ਕੀਮਤੀ ਨਾਮ ਨੂੰ, ਜਿਹੜਾ ਕੀਮਤੀ ਨਾਮ ਰਤਨਾਂ ਵਰਗਾ, ਹੀਰਿਆਂ ਵਰਗਾ ਕੀਮਤੀ ਨਾਮ ਹੈ, ਆਪਣੇ ਗਲੇ ਦੇ ਵਿੱਚ ਪਰੋ ਲਿਆ ਹੈ ਤੇ ਨਾਮ ਹੁਣ ਸੁਣ ਸੁਣ ਕੇ, ਜਪ ਜਪ ਕੇ ਮੈਂ ਆਤਮਿਕ ਜੀਵਨ ਪ੍ਰਾਪਤ ਕਰ ਰਿਹਾ ਹਾਂ। ਨਾਮ ਪਹਿਲਾਂ ਜਪਣਾ ਰਸਨਾ ਦੇ ਨਾਲ ਹੁੰਦਾ ਹੈ, ਰਸਨਾ ਦੇ ਨਾਲ ਨਾਮ ਜਪਿਆ ਜਿਹੜਾ ਅਸੀਂ ਜਪ ਰਹੇ ਹਾਂ, ਉਸ ਨਾਮ ਨੂੰ ਆਪਣੇ ਕੰਨਾਂ ਦੇ ਨਾਲ ਸੁਣਨਾ। ਇਹ ਨਹੀਂ ਹੈ ਬਾਣੀ ਅਸੀਂ ਪੜ੍ਹਨ ਲੱਗਦੇ ਹਾਂ, ਬਾਣੀ ਕੇਵਲ ਮੁਖ ਰਾਹੀਂ ਪੜ੍ਹੀ ਜਾਂਦੀ ਹੈ ਤੇ ਕੰਨ ਸਾਡੇ ਸੁਣਦੇ ਨਹੀਂ ਹਨ। ਕੰਨ ਕਿਸੇ ਹੋਰ ਪਾਸੇ, ਧਿਆਨ ਕਿਸੇ ਹੋਰ ਪਾਸੇ ਲੱਗਿਆ ਹੁੰਦਾ ਹੈ। ਇਸ ਕਰਕੇ ਸਾਨੂੰ ਬਾਣੀ ਪੜ੍ਹਨ ਦਾ ਆਨੰਦ ਨਹੀਂ ਆਉਂਦਾ ਹੈ, ਬਾਣੀ ਦਾ ਰਸ ਨਹੀਂ ਆਉਂਦਾ ਹੈ। ਬਾਣੀ ਦਾ ਰਸ ਉਦੋਂ ਆਵੇਗਾ ਜਦੋਂ ਪਾਤਸ਼ਾਹ ਕਹਿੰਦੇ ਤੂੰ ਸੁਣ ਕੇ ਪੜ੍ਹੇਗਾ। ਜਿਹੜਾ ਵਾਹਿਗੁਰੂ ਇੱਕ ਵਾਰ ਰਸਨਾ ਤੋਂ ਬੋਲਿਆ ਕੰਨ ਸੁਣਨ, ਤੇ ਜਿਹੜਾ ਕੰਨਾਂ ਰਾਹੀਂ ਸੁਣਿਆ ਹੈ ਉਹਦੀ ਆਵਾਜ਼ ਮਨ ਤੱਕ ਜਾਵੇ, ਮਨ ਵੀ ਸੁਣੇ। ਫਿਰ ਪਾਤਸ਼ਾਹ ਕਹਿੰਦੇ ਤੇਰਾ ਪੜ੍ਹਿਆ ਹੋਇਆ, ਗਾਵਿਆ ਹੋਇਆ, ਸੁਣਿਆ ਹੋਇਆ ਸਫਲ ਹੁੰਦਾ ਹੈ। ਇਸ ਕਰਕੇ ਧੰਨ ਪਾਤਸ਼ਾਹ ਕਹਿੰਦੇ ਮੈਂ ਵੀ ਹੁਣ ਭਾਈ ਨਾਮ ਨੂੰ ਸੁਣ ਸੁਣ ਕੇ, ਜਪ ਜਪ ਕੇ ਆਤਮਿਕ ਜੀਵਨ ਪ੍ਰਾਪਤ ਕਰ ਰਿਹਾ ਹਾਂ। ਜਿਹੜੇ ਜੀਵਨ ਵਾਸਤੇ, ਜਿਹੜੇ ਆਨੰਦ ਵਾਸਤੇ, ਜਿਹੜੇ ਰਸ ਵਾਸਤੇ ਅਸੀਂ ਇਹ ਮਨੁੱਖਾ ਜਨਮ ਲੈ ਕੇ ਇਸ ਸੰਸਾਰ ਤੇ ਆਏ ਹਾਂ। ਇਸੇ ਕਰਕੇ ਧੰਨ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਡੇ ਤੇ ਤਰਸ ਖਾ ਕੇ ਕਿਰਪਾ ਕੀਤੀ ਹੈ, ਸਮਝਾਉਣ ਦਾ ਯਤਨ ਕੀਤਾ ਹੈ ਕਿ ਹੇ ਭਾਈ, ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜ ਜਾ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਿਆ ਕਰ, ਗੁਰੂ ਵਾਲਾ ਬਣ ਕੇ ਗੁਰੂ ਦੇ ਬਚਨਾਂ ਨੂੰ ਕਮਾਉਣਾ ਕਰ, ਗੁਰੂ ਦੇ ਬਚਨ ਕਮਾ ਕੇ ਨਾਮ ਜਪ ਕੇ ਨਾਮ ਨੂੰ ਸੁਣ ਕੇ ਆਪਣੇ ਇਸ ਮਨੁੱਖਾ ਜਨਮ ਨੂੰ ਸਫਲਾ ਕਰ। ਇਹੀ ਤੇਰਾ ਵੱਡਾ ਇਹ ਮਨੁੱਖਾ ਜਨਮ ਦਾ ਲਾਹਾ ਹੈ।
ਇਸ ਕਰਕੇ ਭਾਈ ਆਪਾਂ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਸਤਿਗੁਰੂ ਜੀਆਂ ਤੋਂ ਨਾਮ ਦੀਆਂ ਦਾਤਾਂ ਲੈ ਕੇ ਜਪ ਕੇ ਤੇ ਸੁਣ ਕੇ ਆਤਮਿਕ ਜੀਵਨ ਹਾਸਲ ਕਰੀਏ, ਆਨੰਦ ਹਾਸਲ ਕਰੀਏ। ਪਾਤਸ਼ਾਹ ਕਹਿੰਦੇ ਜਦੋਂ ਨਾਮ ਦਾ ਰਸ ਅੰਦਰ ਪੈਦਾ ਹੁੰਦਾ ਹੈ, ਫਿਰ ਜਿਹੜਾ ਆ ਸਾਡਾ ਮਨ ਸੜਿਆ ਬਲਿਆ ਬੁਝਿਆ ਰਹਿੰਦਾ ਹੈ ਹਰ ਵੇਲੇ, ਤਨ ਵੀ ਸਾਡਾ ਬਿਮਾਰ ਬਿਮਾਰ ਰਹਿੰਦਾ ਹੈ, ਡਿੱਗਿਆ ਡਿੱਗਿਆ ਰਹਿੰਦਾ ਹੈ। ਇਹ ਵੀ ਪਾਤਸ਼ਾਹ ਜੀ ਕਹਿੰਦੇ ਫਿਰ ਭਾਈ ਦੋਏ ਹਰੇ ਭਰੇ ਹੋ ਜਾਂਦੇ ਨੇ। ਇਸ ਕਰਕੇ ਮਨ ਵੀ ਹਰਿਆ ਭਰਿਆ ਹੋ ਜਾਂਦਾ ਹੈ ਨਾਮ ਜਪਣ ਨਾਲ, ਤਨ ਵੀ, ਤਨ ਮਨ ਥੀਵੈ ਹਰਿਆ। ਇਸ ਕਰਕੇ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਸਤਿਗੁਰਾਂ ਜੀਆਂ ਦੇ ਚਰਨਾਂ ਨਾਲ ਜੁੜ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹੀ ਮਨੁੱਖਾ ਜਨਮ ਦਾ, ਇਸ ਬੜਭਾਗੇ ਜਨਮ ਦਾ, ਬੜਮੁੱਲੇ ਜਨਮ ਦਾ ਲਾਹਾ ਹੈ। ਵਾਰ-ਵਾਰ ਇਹ ਜਨਮ ਪ੍ਰਾਪਤ ਨਹੀਂ ਹੁੰਦਾ, ਇਹ ਸਰੀਰ ਪ੍ਰਾਪਤ ਨਹੀਂ ਹੋਣਾ ਹੈ। ਇਸੇ ਕਰਕੇ ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਸਾਨੂੰ ਵਾਰ-ਵਾਰ ਸਮਝਾਉਣ ਦਾ ਯਤਨ ਕੀਤਾ ਹੈ, ਭਾਈ ਤੂੰ ਮਨੁੱਖਾ ਜਨਮ ਲੈ ਕੇ ਸੰਸਾਰ ਤੇ ਆਇਆ ਹੈ, ਗੁਰੂ ਗੁਰੂ ਵਾਲਾ ਬਣ ਕੇ ਨਾਮ ਜਪ ਕੇ ਮਨੁੱਖਾ ਜਨਮ ਨੂੰ ਸਫਲਾ ਕਰ, ਇਹੀ ਤੇਰਾ ਸਭ ਤੋਂ ਵੱਡਾ ਲਾਹਾ ਹੈ।